8 ਵਜੇ, 8:30, 7:15 ਮੈਂ ਉੱਠੀ ਆ।
ਭਈਆ, ਉਹ ਕੁਝ ਹੈ ਚਮਚ।
ਉਹਨਾਂ ਸਮੇਂ ਵਾਪਸ ਕਰਕੇ ਗੰਗਾ ਜਲ ਲਵਾ ਲਿਆ ਸੀ।
ਗੁੱਡ ਮਾਰਨਿੰਗ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਗੁੱਡ ਮਾਰਨਿੰਗ ਹੋ ਗਈ ਆ, ਟਾਈਮ ਹੋ ਗਿਆ ਸਵੇਰ ਦਾ 8:30। ਹੁਣ ਹੋਇਆ ਕਰੂਗੀ ਗੁੱਡ ਮਾਰਨਿੰਗ ਲੇਟ, ਕਿਉਂਕਿ ਹੋ ਗਈਆਂ ਬੱਚਿਆਂ ਨੂੰ ਹੌਲੀਡੇਜ਼। ਉੱਠ ਗਿਆ ਸੀ ਮੈਂ, ਉੱਠ ਕੇ ਕੰਮ ਕੀਤੇ, ਪਰ ਮੈਂ ਗੁੱਡ ਮਾਰਨਿੰਗ ਤੁਹਾਨੂੰ ਲੇਟ ਮਿਲਿਆ। ਦੇਖੋ ਬਾਹਰ ਇੱਕ ਤਾਂ ਮੈਂ ਸਾਰਾ ਪਾਣੀ ਛਿੜਕਤਾ, ਸਾਰਾ ਜਿਹੜਾ ਪਾਣੀ ਸਵੇਰ ਸਵੇਰ ਹੁਣ ਲਾਉਣਾ ਹੁੰਦਾ, ਇੱਕ ਇਹ ਕੰਮ ਆਪਣਾ ਹੋਇਆ ਹੋਇਆ, ਇੱਕ ਆਪਾਂ ਨੇ ਕੱਪੜੇ ਸੁੱਕਣੇ ਪਾਤੇ ਸਾਰੇ। ਤੇ ਬੱਚੇ ਮੇਰੇ ਮੇਰੇ ਤੋਂ ਵੀ ਪਹਿਲਾਂ ਉੱਠ ਗਏ ਸੀ ਤੇ ਉੱਠ ਕੇ ਉਹ ਪਤਾ ਕਿੱਧਰ ਗਏ? ਪਾਰਕ 'ਚ। ਰਾਤ ਕਹਿ ਕੇ ਗਏ ਸੀ, ਪਾਪਾ ਸਾਨੂੰ ਨਾ 6 ਵਜੇ ਉਠਾ ਦਿਓ, ਅਸੀਂ ਸਵੇਰ ਪਾਰਕ 'ਚ ਖੇਡਣ ਜਾਣਾ ਤੇ ਫਿਰ ਅਸੀਂ ਆ ਕੇ ਨਹਾ ਲਾਂਗੇ, ਬ੍ਰਸ਼ ਕਰਕੇ ਅਸੀਂ ਖੇਡਣ ਚਲੇ ਜਾਣਾ। ਉਹਨਾਂ ਨੂੰ ਪਤਾ ਨਹੀਂਗਾ ਕਿ ਮੰਮਾ ਪਾਪਾ ਉੱਠ ਗਏ। ਹੁਣ ਆਪਾਂ ਦੇਖ ਕੇ ਆਉਂਦੇ ਹਾਂ ਉਹਨਾਂ ਨੂੰ। ਪਾਣੀ ਦੀ ਟੈਂਕੀ, ਪਾਣੀ ਚਲਿਆ ਗਿਆ, ਮੋਟਰ ਬੰਦ ਕਰੀਏ ਤੇ ਜਵਾਕਾਂ ਨੂੰ ਦੇਖ ਕੇ ਆਉਂਦੇ ਹਾਂ ਕੀ ਖੇਡਦੇ ਆ, ਕੀ ਕਰੀ ਜਾਂਦੇ ਆ। ਇੱਥੇ ਤਾਂ ਛਾਂ, ਪਾਰਕ 'ਚ ਹਜੇ ਛਾਂ ਆ ਗਈ, ਅੱਧੀ ਕੁ ਧੁੱਪ ਆ ਗਈ। ਕਹਿਣਗੇ ਨਾ ਨਾ ਹਜੇ ਤਾਂ ਛਾਂ, ਹਜੇ ਤਾਂ ਅਸੀਂ ਖੇਡਦੇ ਆ। ਆਹ ਦੇਖ। ਸਾਹਿਬ, ਓ ਸਾਹਿਬ, ਇੱਥੇ ਕਿਹਨੇ ਬਿਠਾਇਆ ਤੈਨੂੰ?
ਖੁਦ ਬੈਠੇ, ਖੁਦ ਬੈਠੇ। ਹੈਲੋ ਮੰਮਾ।
ਚੱਲ ਥੱਲੇ। ਮੈਂ ਕਿਉਂ ਨਹੀਂ ਦੇਖਿਆ ਗਾਇਸ, ਤੁਸੀਂ ਇਕੱਲੇ ਹੀ ਕੀ ਕਰਦੇ ਆ? ਇਹਨਾਂ ਨੂੰ ਆਏ ਆ ਤੇ ਮੰਮੀ ਪਾਪਾ ਨੇ ਕਿਹੜਾ ਆਉਣਾ ਹਜੇ, ਜੋ ਮਰਜ਼ੀ ਕਰੀ ਜਾਈਏ। ਹੁਣ ਜਾਈਂ ਤੂੰ ਪਾਰਕ 'ਚ, ਤੇਰਾ ਪਾਰਕ 'ਚ ਜਾਣਾ ਬੰਦ। ਹਜੇ ਤਾਂ ਅੱਜ ਪਹਿਲੀ ਛੁੱਟੀ ਹੋਈ ਸੀਗੀ। ਉਹ ਤਾਂ ਵੱਡਾ ਗਾ, ਤੂੰ ਉਹਦੇ ਮਗਰ ਕਿਉਂ ਲੱਗਦਾ ਗਾ?
ਚਲੋ।
ਉੱਤਰ ਕੇ ਆ ਜਾਓ। ਕਿੰਨੇ ਵਜੇ ਗਏ ਸੀ ਉੱਠ ਕੇ?
8 ਵਜੇ, 8:30, 7:15 ਮੈਂ ਉੱਠੀ ਆ। ਇਹਨੂੰ ਉਠਾਉਣ ਦਾ ਟਾਈਮ ਲੱਗ ਗਿਆ। ਉੱਠ।
ਇਹਨੂੰ ਕਾਹਦੇ ਵਾਸਤੇ ਉਠਾਉਣਾ ਸੀਗਾ? ਤੂੰ ਆਦਾ ਦੋ ਦਾ ਘੜੀ ਸਾਈਕਲ ਕਰਿਆ ਹੁੰਦੀ।
ਇਹ ਕਹੂਗਾ।
ਜਾਣਾ ਹੀ ਨਹੀਂ ਬਸ ਅੱਗੇ ਤੋਂ ਪਾਰਕ। ਆਹ ਕੁਛ ਕਰਨ ਜਾਂਦੇ ਤੁਸੀਂ ਪਾਰਕ 'ਚ?
ਕੀ?
ਕੀ ਕੰਧਾਂ ਤੇ ਕੌਣ ਬਹਿੰਦਾ ਹੁੰਦਾ?
ਮੈਂ ਥੋੜੀ ਬੈਠੀ ਆ। ਮੈਂ ਤੈਨੂੰ ਕਿੰਨੀ ਵਾਰੀ ਉੱਤਰ ਜਾ, ਡਿੱਗ ਜਾਏਗਾ।
ਕੋਈ ਨਾ, ਬਸ ਹੁਣ ਜਾ ਕੇ ਦਿਖਾਇਓ ਤੁਸੀਂ, ਖਾਸ ਕਰਕੇ ਤੂੰ।
ਹੈਲੋ ਗਾਇਸ, ਕਿਵੇਂ ਹੋ? ਸਤਿ ਸ਼੍ਰੀ ਅਕਾਲ ਮੈਂ ਵੀ ਕਦੇ ਤੁਸੀਂ ਟਿਕਟੋਕ ਕੋ ਸਕਦੇ ਸਾਡੇ ਖੋਲੇ ਵੀ ਲੱਗਦੇ ਨਾ। ਕਿਵੇਂ ਸਾਰੇ ਮੇਰੇ ਬੈਗ ਗਾਇਸ, ਆਪਾਂ ਕਰ ਰਹੇ ਹਾਂ
ਕਾਪੀ ਹੈ ਨਹੀਂ ਇਹਦੇ ਚ ਗੁੰਨੇ।
ਹਿੰਦੀ ਦੀ।
ਨੋ, ਰਾਤ ਪੜ੍ਹਦੀ ਸੀ।
ਮੈਂ ਕਿੱਥੇ ਰੱਖਤੀ? ਇੱਥੇ ਰੱਖੀ ਸੀਗੀ।
ਚੱਲ ਅੱਗੇ।
ਹਾਂ,
ਬੈਗ ਵਿਹਲੇ ਕਰਤੇ ਗਏ ਅਸੀਂ, ਕਿਤਾਬਾਂ ਬਾਰੀਆਂ ਚ ਟਿਕਾਤੀਆਂ।
ਸਕੂਲ ਟਿਊਸ਼ਨ ਵਾਲਾ ਬੈਗ ਕਰਤਾ।
40 ਦਿਨ ਹੁਣ ਇੱਥੇ ਇੱਥੇ ਚੱਕਿਆ ਕਰਨੀ, ਇੱਥੇ ਰੱਖਿਆ ਕਰਨੀ। ਬੈਗ ਸਾਂਭ ਕੇ ਰੱਖ
ਮੈਂ ਦੇਖਦਾ, ਮੈਂ ਦੇਖਦਾ।
ਮੈਨੂੰ ਉਹ ਦੇ ਹਿੰਦੀ ਦੀ ਕਾਪੀ ਦੇਖ ਕੇ। ਕਿੱਥੋਂ? ਅੱਛਾ ਜੀ, ਹੋ ਗਿਆ ਸਾਹਿਬ ਤੇਰਾ?
ਲਓ ਜੀ, ਕਹਿੰਦੇ ਗੁੱਡ ਮਾਰਨਿੰਗ, welcome back ਨਵੇਂ ਦਿਨ ਤੇ ਨਵੇਂ vlog 'ਚ। ਧੁੱਪਾ ਧੁੱਪੀ ਹੋ ਗਈ, ਜਵਾਕਾਂ ਨੂੰ ਤਾਂ ਛੁੱਟੀਆਂ ਹੋ ਗਈਆਂ ਤੇ ਮੇਰੇ ਬਾਈ ਹੁਣ ਵਿਚਾਰੇ ਮਜ਼ਦੂਰ ਹੋਣਾ ਨੂੰ ਛੁੱਟੀਆਂ ਨਹੀਂ ਹੋਈਆਂ। ਇਹ ਵਿਚਾਰੇ ਮਿਹਨਤ ਕਰਦੇ ਆ, ਇਹ ਇੰਨੀ ਧੁੱਪ 'ਚ ਲੱਗੇ ਰਹਿਣਗੇ। ਦੇਖੋ ਇੱਥੇ ਹੁਣ ਸ਼ਾਮ ਸੁਬਾਹ ਹੋ ਗਈ, ਇੱਥੇ ਹੁਣ 6 ਵਜੇ ਤੱਕ ਧੁੱਪ ਹੀ ਰਹਿਣੀ ਹੈ, ਧੁੱਪ ਘਟਣੀ ਹੀ ਨਹੀਂ ਗੀ। ਕਿੱਥੇ ਚੱਲੀ ਧੁੱਪੇ ਧੁੱਪੇ?
ਰੋਟੀ ਮਾਰ।
ਕਾਊ ਦੀ ਰੋਟੀ ਪਾਉਣ ਚੱਲੀਏ, ਕਾਊ ਦੀ ਰੋਟੀ ਪਾਉਣ। ਇੱਕ Subscriber ਹੋਰ ਵੱਧ ਗਿਆ ਆਪਣਾ, ਮਿਸਤਰੀ ਭਰਾ ਹੋ ਗਿਆ ਆਪਣਾ Subscriber ਇੱਕ। ਗੁਆਂਢੀ ਸਾਰੇ ਕਹਿੰਦੇ ਗੱਡੀ ਬਹੁਤ ਵਧੀਆ ਲੱਗਣ ਲੱਗ ਗਈ,
ਤੁਸੀਂ ਪਹਿਲਾਂ ਆਉਂਦੇ ਹੋ ਜਾਂ ਮੈਂ ਪਹਿਲਾਂ?
ਕਹਿੰਦੇ ਗੱਡੀ ਸੋਹਣੀ ਲੱਗਦੀ ਆ ਹੁਣ ਕੋਠੀ ਅੱਗੇ ਖੜੀ ਹੁਣ। ਲੰਗਰ ਪਾਣੀ ਬਣਨ ਲੱਗ ਗਿਆ, ਲੰਗਰ ਪਾਣੀ।
ਮੈਂ ਪਹਿਲਾਂ ਆ ਗਿਆ।
ਲਓ ਜੀ ਗਾਇਸ, 3 ਵੱਜ ਗਏ ਆ, ਗੁੰਨੂ ਦਾ ਟਿਊਸ਼ਨ ਦਾ ਟਾਈਮ ਹੋ ਗਿਆ। ਗੁੰਨੂ ਨੇ ਵੀ ਮੂੰਹ ਬੰਨਿਆ ਅੱਜ, ਅੱਜ ਗੁੰਨੂ ਦੀ ਮੰਮਾ ਨੇ ਵੀ ਬੰਨ ਲਿਆ। ਮੈਂ ਤੇ ਗੁੰਨੂ ਅੱਜ ਦੋਨੋਂ ਚੱਲੇ ਆ। ਕਿੱਥੇ ਚੱਲੇ ਆ ਗੁੰਨੂ?
ਮੈਂ ਤਾਂ ਚੱਲਿਆ ਟਿਊਸ਼ਨ।
ਨਹੀਂ, ਅਸੀਂ ਦੋਨੋਂ ਨਹੀਂ ਚੱਲੇ, ਚੱਲੇ ਤਾਂ ਅਸੀਂ ਜਨਾਬ ਜੀ ਨਾਲ ਹੀ ਆ, ਬਟ ਅੱਜ ਮੈਂ ਵੀ ਨਾਲ ਚੱਲਿਆ ਕਿਉਂਕਿ ਮਾਰਕੀਟ ਥੋੜਾ ਜਿਹਾ ਕੰਮ ਸੀਗਾ। ਤੇ ਫਿਰ ਇਹ ਕਹਿੰਦੇ ਆਪਾਂ ਗੁੰਨੂ ਨੂੰ ਟਿਊਸ਼ਨ ਛੱਡ ਕੇ ਘਰ ਹੀ ਆਵਾਂਗੇ, ਫਿਰ ਘਰੋਂ ਨਿਕਲਣਾ ਔਖਾ ਹੋ ਜਾਂਦਾ। ਕਹਿੰਦੇ ਚੱਲ ਹੁਣੇ ਚੱਲ, ਤਾਂ ਅਸੀਂ ਜਾ ਕੇ ਆਉਂਦੇ ਆ ਬਾਜ਼ਾਰ, ਥੋੜਾ ਜਿਹਾ ਕਾਰੋਬਾਰ ਕਰੀਏ, ਕੰਮ ਕਾਰ ਵੀ ਜ਼ਰੂਰੀ ਹੈ ਘਰ ਦੇ।
ਉਹ ਹੁਣ ਮੈਸੇਜ ਕਰ ਦੋ। ਗਾਇਸ, ਮੈਂ ਵੀ ਐਨਕ ਲਾ ਲੈਣੀ, ਫਿਰ ਨਜ਼ਰ ਆਊ।
ਹੋ
ਅੱਜ ਦਿਖਾਉਂਦੇ ਤੁਹਾਨੂੰ ਗਰਮੀ।
ਮੈਨੂੰ ਚਲੋ ਅੱਜ ਇਹ ਕਹਿੰਦੇ ਤੈਨੂੰ ਲੈ ਕੇ ਜਾਣਾ ਨਾਲ, ਤੈਨੂੰ ਦਿਖਾਉਂਦੇ ਆ ਗਰਮੀ, ਘਰੇ ਬੈਠੀ ਰਹਿੰਦੀ ਐ ਏਸੀ 'ਚ।
ਤੁਹਾਨੂੰ ਦਿਖਾ। ਹੋਰ ਕੀ।
ਮੈਂ ਕਿਹਾ ਚਲੋ ਆਪਾਂ ਰੈਡੀ ਆ।
ਮੈਡਮ ਨੂੰ ਤਾਂ ਦੇਣਾ।
ਹੈ ਕੀ ਕਹਿੰਦੇ ਹੋ? ਚਲੋ ਗੁੰਨੂ ਬਾਏ ਸਾਹਿਬ, ਅਸੀਂ ਆ ਗਏ ਹੁਣੇ।
ਚਲੋ।
ਸਾਹਿਬ ਨੇ ਦੇਖਣਾ ਟੀਵੀ ਏਸੀ 'ਚ ਬਹਿ ਕੇ, ਬਾਹਰ ਨਹੀਂ ਜਾਣਾ ਕਿਤੇ ਵੀ।
ਠੰਡ ਲੱਗੀ ਤਾਂ ਬੰਦ ਕਰ ਦਈਏ ਤੇ।
ਹਾਂ, ਬੰਦ ਕਰਦੀ ਏਸੀ। ਵੈਸੇ ਪੱਖੇ 'ਚ ਵੀ ਬਹਿ ਜਾਓ ਤਾਂ ਸਵੇਰ ਦੋਵੇਂ ਭੈਣ ਭਰਾ ਟੀਵੀ ਦੇ ਚੱਕਰ 'ਚ ਬਿਨਾਂ ਏਸੀ ਬਿਨਾਂ ਪੱਖੇ ਤੋਂ ਬੈਠੇ ਸੀ।
ਪੱਖਾ ਚੱਲੀ ਜਾਣ ਦੋ, ਏਸੀ ਬੰਦ ਹੀ ਕਰ ਦੋ, ਬਸ ਕਮਰਾ ਠੰਡਾ ਹੀ ਆ।
ਅੱਛਾ, ਨਾਮ ਨਗਰ ਚ।
ਜੀ, ਧੁੱਪ ਦਾ ਕਹਿਰ ਜਾਰੀ ਆ ਦੁਪਹਿਰ ਦੇ 3 ਵਜੇ ਵੀ। ਆਈ ਰਹਿਣਾ ਹੈ ਸ਼ਾਮ ਦੇ 7 ਵਜੇ ਤੱਕ ਨਾ।
ਚੱਲਦਾ ਹੀਟਰ, ਪਤਾ ਲੱਗਦਾ ਮੈਂ
ਕਹਿੰਦੇ ਮੈਂ ਝੂਠ ਬੋਲਦਾ, ਹੀਟਰ ਚੱਲਦਾ।
ਹਾਂ ਮੰਮਾ।
ਚੱਲਦਾ।
ਹੀਟਰ ਨੇ ਤਾਂ ਚੱਲੀ ਜਾਣਾ, ਹੀਟਰ ਤਾਂ ਨਾ ਮੇਰੇ ਆਉਣ ਤੇ ਰੁਕੇ ਨਾ ਤੁਹਾਡੇ ਆਉਣ ਤੇ। ਉਹ ਤਾਂ 4 ਮਹੀਨਿਆਂ ਨੂੰ ਹਟੂਗਾ, 4 ਮਹੀਨੇ ਹੀਟਰ ਨੇ ਚੱਲੀ ਜਾਣਾ।
ਥੋੜੀ ਆਵਾਜ਼ ਹਵਾ ਚੱਲ ਰਹੀ ਹੈ।
ਹਵਾ ਚੱਲ ਰਹੀ ਹੈ, ਹਵਾ। ਲੋਣ ਹੀ ਲੋਣ, ਲੋਣ ਹੀ ਲੋਣ।
ਆਹ ਸੀ ਦੁਕਾਨ।
ਰੱਬ ਬੱਦਲ ਕਰਦੇ, ਬਸ ਛਾਂ ਕਰਦੇ ਸਾਨੂੰ, ਗਰਮ ਹਵਾ ਤਾਂ ਕੋਈ ਨਹੀਂ। ਵਿੱਚ ਵਿੱਚ ਦੀ ਬੱਦਲ ਹੋ ਜਾਂਦੇ ਆ।
ਹਾਂਜੀ।
ਜੈ ਬਾਲਾਜੀ ਮਹਾਰਾਜ ਕੀ ਜੈ। ਮੂੰਹ ਐ ਕੱਢ ਲਿਆ ਬਾਹਰ।
ਅਸੀਂ
ਗੁੰਨੂ ਨੇ ਰਾਹ 'ਚ ਸਟਾਪ ਲਾ ਲਈ, ਕਹਿੰਦੀ ਮੈਨੂੰ ਲੈਮਨ ਜੂਸ ਪਿਆ ਦਿਓ।
ਮੰਮਾ ਨਾਲ ਆਈ ਹੈ ਤਾਂ ਫਿਰ।
ਅੱਜ ਮੰਮਾ ਨਾਲ ਆਈ ਹੈ, ਤਾਂ ਕਰਕੇ ਕਹਿੰਦੀ ਮੈਨੂੰ ਵੀ ਲੈਮਨ ਜੂਸ ਪਿਆ ਦਿਓ, ਲੈਮਨ ਜੂਸ।
ਕਿਹੜਾ ਕਿਹੜਾ ਲੈਮਨ ਤੇ ਜੀਰਾ? ਕਿਹੜਾ ਪੀਣਾ ਪੈਣਾ?
ਲੈਮਨ ਨਿੰਬੂ ਪਾਓਗੇ ਨਾ ਵਿੱਚ?
ਹਾਂਜੀ, ਉਹ ਤਾਂ ਪਈ ਦੋਵਾਂ ਚ।
ਹਾਂ, ਕਿਹੜੇ ਚ ਪਾਣਾ?
ਜੀਰੇ ਚ ਤਾਂ ਨਹੀਂ ਪੈਂਦਾ ਹੁਣ? ਸਾਰਿਆਂ ਚ ਪਏ ਜੀਰੇ ਚ ਪੈ। ਲੈਮਨ ਬਣਾ ਲਓ।
ਕਿਹੜਾ ਪੀਣਾ, ਲੈਮਨ ਕੇ ਜੀਰਾ?
ਤੁਸੀਂ ਲੈਮਨ ਪੀਊਂਗਾ।
ਲੈਮਨ ਹੀ ਕਰ ਦੋ। ਖੜਜਾ ਖੜਜਾ ਖੜਜਾ, ਪੈਰ ਨਾ ਗੰਦੇ ਕਰ। ਹੁਣ ਤਾਂ ਟਿਊਸ਼ਨ ਪਹੁੰਚਣ ਵਾਲੀ ਸੀ, ਨੇੜੇ ਰਹਿ ਗਈ ਸੀ।
ਇਹ ਬੋਤਲ ਕਿਵੇਂ ਆਉਣ ਲੱਗੇ ਬਈ ਹੁਣ? ਮੈਂ ਕਿਹਾ ਬੋਤਲ ਚੇਂਜ ਹੋ ਗਈ ਹੈ। ਹਾਂ, ਇਹ ਬੋਤਲ ਚੇਂਜ ਹੋ ਗਈ, ਪਲਾਸਟਿਕ ਦੀ ਆ ਗਈ।
ਬੋਤਲ ਦੇ
ਪਲਾਸਟਿਕ।
ਪਲਾਸਟਿਕ ਹੀ ਆ ਗਿਆ।
ਉਹ ਫਟ ਜਾਂਦੀ ਨੇ, ਫਟਦੀ। ਅੱਛਾ, ਦਿਖਾਈਏ। ਦੇਖਣ ਚ ਦੂਰੋਂ ਨਹੀਂ ਪਤਾ ਲੱਗਦਾ।
ਇਹ ਅਸੀਂ ਪੀਂਦੇ ਹੁੰਦੇ ਸੀ ਗੁੰਨੂ ਸਕੂਲ ਟਾਈਮ ਚ। ਦਿਖਾਇਓ ਉਧਰ।
ਕੱਚ ਦੀਆਂ ਹੁੰਦੀਆਂ ਸੀਗੀਆਂ।
ਪਲਾਸਟਿਕ ਦੀ ਆ, ਪਲਾਸਟਿਕ ਦੀ ਆਉਣ ਲੱਗ ਗਈ।
ਹਾਂ, ਇੱਥੇ ਆਏ ਹੱਥ ਮਾਰ।
ਐਂ ਕਰਕੇ ਖੋਲਦੇ ਹੁੰਦੇ ਸੀ, 5 ਰੁਪਏ ਦਾ ਮਿਲਦਾ ਹੁੰਦਾ ਸੀ, ਰਿਸੈਸ ਟਾਈਮ ਪੀਂਦੇ ਹੁੰਦੇ ਸੀ।
ਹਾਂ, ਬੋਤਲ ਦੇ ਵਿੱਚ।
ਹੋਰ
ਲਓ ਜੀ, ਲੈਮਨ ਜੂਸ ਤਿਆਰ ਹੋ ਗਿਆ ਸਾਡਾ।
ਬੋਤਲ ਦੇ ਵਿੱਚ ਮੈਂ ਵੀ ਪੀ, ਬੋਤਲ ਦੇ ਵਿੱਚ ਪੀ ਲਾਂ ਮੈਂ।
ਉਹਦੇ ਚ ਨਹੀਂ ਦਿੰਦੇ, ਉਹਦੇ ਚ ਦੇਣਗੇ, ਨਿੰਬੂ ਨਹੀਂ ਹੈਗਾ ਉਹਦੇ ਚ, ਫਿਰ ਉਹ ਤਾਂ ਕੱਲਾ ਹੀ ਹੈ।
ਅੱਛਾ,
ਉਦੋਂ ਪੀਂਦੇ ਹੁੰਦੇ ਸੀਗੇ, ਉਦੋਂ ਐਵੇਂ ਗੋਲੀ ਥੱਲੇ ਕਰਕੇ ਫਿਰ ਵਿੱਚ ਕਾਲਾ ਨਮਕ ਪਾ ਕੇ,
5 ਰੁਪਏ ਦਾ ਹੁੰਦਾ ਸੀਗਾ।
ਗੋਲੀ ਕਿਵੇਂ ਥੱਲੇ ਕਰਦੇ ਸੀ?
ਪਾਣੀ ਕਾਲਾ ਨਮਕ ਪਾ ਕੇ ਹੱਥ ਨਾਲ ਐਵੇਂ।
5 ਰੁਪਏ ਦੀ ਬੋਤਲ ਹੁੰਦੀ ਸੀ ਉਦੋਂ।
ਅੱਛਾ,
ਹੁਣ ਕਿੰਨੇ ਦਿੰਦੇ ਬਈ ਇਹ? 20 ਰੁਪਏ ਦੀ। ਉਹ ਤੇਰੇ
ਪਹਿਲਾਂ ਕਿੰਨੇ ਦੇ ਹੁੰਦੇ ਸੀ?
ਪੁਰਾਣੇ ਹੋ ਗਏ ਹੁਣ ਆਪਾਂ। ਫੜ ਤੈਨੂੰ ਮੂੰਹ ਖੋਲ,
5 ਰੁਪਏ ਦੀ ਲੈਂਦੇ। ਆਏਂ ਪੀਣਾ ਇਹਨੇ ਮੂੰਹ ਬੰਦ ਚ। ਚੈਸ।
ਸੈਪੂ ਦੇਖੂਗਾ।
ਕਿਆ?
ਸ਼ੈਪੂ ਦੇਖਦਾ ਹੀ ਨਹੀਂ। ਆਹਾ,
ਠੰਡਾ ਠੰਡਾ ਮਜ਼ਾ ਆ ਗਿਆ।
ਸਵਾਦ ਬਣਿਆ, ਸਹੀ ਹੈ।
ਉਹਨੂੰ ਵਿੱਚ ਬਰਫ਼ ਕੱਢ ਦੇ ਤੂੰ ਜ਼ਿਆਦਾ ਠੰਡਾ ਨਾ।
ਕਿੱਥੇ?
ਕਿਵੇਂ ਆ ਗੁੰਨੂ?
ਯਮੀ ਆ।
ਜੰਮੀ ਆ?
ਉਹ ਰਹਿ ਗਈ ਮੇਰੀ ਟਿਊਸ਼ਨ ਬਸ।
ਤੁਰ ਕੇ ਜਾ ਵੜਾ, ਅਸੀਂ ਮੁੜ ਜਾਂਦੇ ਹਾਂ ਇੱਥੋਂ। ਜਾ ਵੜੇਂਗੀ? ਗੁੰਨੂ ਦਾ ਮੂੰਹ ਦੇਖੋ ਕੀ ਬਣ ਗਿਆ। ਇੱਥੇ ਇਸ ਸੜਕ ਤੇ ਬਹੁਤ ਜਾਣੇ ਖੜਨ ਲੱਗ ਗਏ ਕਿਉਂਕਿ ਗਰਮੀ ਬਹੁਤ ਆ। ਗੰਨੇ ਦਾ ਜੂਸ ਪੀਓ, ਲੈਮਨ ਜੂਸ ਪੀਓ, ਗੋਲ ਗੱਪੇ ਖਾਓ, ਖਾਓ ਪੀਓ, ਐਸ਼ ਕਰੋ।
ਠੰਡਾ ਠੰਡਾ।
ਕਿੱਡੀ ਤਾਂ ਤੱਕ ਆ। ਬਾਏ। ਗਈ, ਕਹਿੰਦੀ ਮੈਂ ਇਕੱਲੀ ਜਾਊਂਗੀ, ਤੁਸੀਂ ਨਾ ਆਇਓ। ਕਮਲੀ ਕੁੜੀ, ਚਾਅ ਹੋ ਜਾਂਦਾ ਉਹਨੂੰ।
ਹੁਣ ਆਈ ਭੇਜ ਦੇਈਦਾ ਇਹਨੂੰ।
ਬੱਦਲ ਹੋ ਗਏ ਬੱਦਲ। ਲੋ ਜੀ, ਅਸੀਂ ਹੁਣ ਪਹੁੰਚੇ ਹਾਂ ਬਾਜ਼ਾਰ ਦੇ ਕੰਮ ਕਰਕੇ ਗੁੰਨੂ ਨੂੰ ਛੱਡ ਕੇ। ਟਾਈਮ ਕਿੰਨਾ ਹੋ ਗਿਆ ਜਨਾਬ ਜੀ? 4:40 ਹੋ ਗਏ। 3 ਵਜੇ ਤੋਂ ਪਹਿਲਾਂ ਦੇ ਘਰੋਂ ਆਏ ਹੋਏ ਆ।
ਸਾਰਾ ਪੈਰਾਂ ਨਾਲ ਲੱਗ ਜਾ
ਇੱਥੇ ਬਹਿ ਬਹਿ ਕੇ ਖਾਂਦੇ ਆ। ਕਹਿੰਦੇ ਕੁਲਚਾ ਖਾਣਾ, ਸੈਬੂ ਨੂੰ ਖਾਣਾ।
ਜਿਹੜਾ ਜਲਦੀ ਬਣਦਾ ਹੋਵੇ ਬਸ।
ਲੇਟ ਵਾਲੇ ਹੋ ਗਏ ਸੀ ਕਿ ਜਲਦੀ ਇਹੀ ਮਿਲੂਗਾ, ਨਹੀਂ ਤਾਂ ਟਾਈਮ ਲੱਗ ਜੂਗਾ।
ਗਰਮੀ
ਬਸ ਪੈਕ ਕਰਾ ਕੇ ਘਰੇ ਲੈ ਜਾਂਦੇ ਹਾਂ, ਜਾ ਕੇ ਨਾਲ ਬਣਾਵਾਂਗੇ ਕੌਫੀ, ਨਾਲ ਖਾ ਲਾਂਗੇ ਕੁਲਚਾ ਇੱਕ ਇੱਕ, ਬਸ ਰਾਤ ਨੂੰ ਕਰ ਲਾਂਗੇ ਡਿਨਰ। ਨਾਲੇ ਸੈਬੂ ਖਾ ਲੂਗਾ। ਸੈਬੂ ਨੂੰ ਰਹਿੰਦਾ ਵੀ ਮੈਨੂੰ ਬਾਹਰਲਾ ਕੁਛ ਲਿਆ ਕੇ ਨੀ ਦਿੱਤਾ, ਲਿਆ ਕੇ ਨੀ ਦਿੱਤਾ। ਆ ਜਾਓ ਤੁਸੀਂ ਵੀ, ਖਾਣਾ ਤਾਂ ਖਾ ਸਕਦੇ ਹੋ।
ਆਇਆ ਨਹੀਂ ਭਰਾ ਹਜੇ? ਆਇਆ ਨਹੀਂ ਭਰਾ?
ਹੈਲੋ,
ਛੱਡੋ, ਕੁਛ ਖਾਣ ਨੂੰ ਇਹਦੇ ਵਿੱਚ।
ਕੀ ਹੈ ਕੁਛ ਖਾਣ ਨੂੰ? ਕੁਛ ਵੀ ਨਹੀਂ, ਬਸ ਸਾਡੀ ਕੋਈ ਫਿਕਰ ਨਹੀਂ, ਕੱਲੀ ਖਾਣ ਦੀ ਫਿਕਰ ਆ। ਦੇਖੋ ਕਿਵੇਂ ਲਿਫਾਫਾ ਖੋ ਕੇ ਲੈ ਗਿਆ ਇਹ ਮੁੰਡਾ ਸਾਡਾ। ਹੁਣ ਤੂੰ ਇੰਨਾ ਟੀਵੀ ਦੇਖ ਲਿਆ, ਹੁਣ 2 ਦਿਨ ਰਿਮੋਟ ਨਹੀਂ ਮੰਗਣਾ, ਠੀਕ ਹੈ? ਤੈਨੂੰ ਇਹ ਸਾਡੀ ਯਾਦ ਨਹੀਂ ਆਈ? ਫੋਨ ਹੀ ਨਹੀਂ ਕੀਤਾ ਤੂੰ।
ਮੈਂ ਫਿਰ ਕਰਾਂ। ਅੱਛਾ ਯਾਰ।
ਅੱਛਾ ਯਾਦ ਆਇਆ। ਦੇਖੀ ਕਹਿੰਦਾ ਮੈਂ ਕਿਵੇਂ ਕਰਾਂ, ਤੈਨੂੰ ਕਰਨਾ ਨਹੀਂ ਆਉਂਦਾ ਫੋਨ।
ਇਹ ਬੁਲਟ ਦੀ ਚਾਬੀ ਕਿਹਦੀ ਲੈਣਾ ਸੀ? ਕਾਹਤੇ ਜਾਣਾ? ਬਾਹਰ ਕੀ ਖੜਾ, ਬਾਹਰ ਕੀ ਖੜਾ? ਬਾਹਰ ਬੁਲਟ ਖੜਾ। ਚਲੋ ਪਹਿਲਾਂ ਤਾਂ ਆਪਾਂ ਰੇਤਾ ਲੈਣਾ, ਉਹ ਲੈ ਆਈਏ। ਓਏ ਆਹ ਦੇਖੋ ਸੈਬੂ ਨੇ ਕੀ ਬਣਾਇਆ, ਬਾਲ ਟੰਗੀ ਬੈਠਾ ਰੱਸੇ ਨਾਲ ਤੇ ਐਂ ਬੈਟ ਬਾਲ ਖੇਡਦਾ ਏ। ਓਏ ਮੇਰੇ ਨਾਲ ਮਾਰੇ। ਇਹ ਹੁਣ ਛੁੱਟੀਆਂ 'ਚ ਤਾਂ ਇਹੀ ਕੁਛ ਕਰਨਾ ਇਹਨਾਂ ਨੇ, ਟਾਈਮ ਪਾਸ ਤਾਂ ਕਰਨਾ ਹੀ ਹੈ ਬੱਚਿਆਂ ਨੇ। ਬਾਲ ਤੇ ਮਾਰ ਕੇ ਦਿਖਾ, ਬਾਲ ਤੇ ਮਾਰ ਸ਼ਾਟ। ਰੇਤਾ ਘਟ ਗਿਆ ਹੋਰ ਤੇ ਰੇਤਾ ਲੈਣ ਚੱਲੇ ਆ, ਤੇ ਬਾਕੀ ਸਮਾਨ ਮੋੜਨ ਮੋੜਨ ਵਾਲਾ ਉਹ ਵੀ ਆਪਾਂ ਰੇਹੜੀ ਆਈ ਤੇ ਉਹ 'ਤੇ ਮੁੜਾ ਦਾਂਗੇ। ਥੋੜ੍ਹੇ ਮੋਟੇ ਪੈਸੇ ਦੇਣ ਦੂਣ ਵਾਲੇ ਆ, ਦੇਣ ਲੈਣ ਦਾ ਕੰਮ ਥੋੜ੍ਹਾ ਜਿਹਾ ਹਲਕਾ ਕਰੀਏ ਹਨਾ, ਨਹੀਂ ਤਾਂ ਮੋਬਾਈਲ ਡਿੱਗ ਪਿਆ ਸੀਗਾ, ਨਹੀਂ ਤਾਂ ਜ਼ਿਆਦਾ ਪੈਸੇ ਚੜ੍ਹ ਜਾਂਦੇ ਆ। ਹੌਲੀ ਹੌਲੀ ਦੇਈ ਚੱਲਾਂਗੇ, ਦੇਈ ਵੀ ਜਾਂਦੇ ਆ। ਲਓ ਜੀ ਮਿਸਤਰੀ ਬਾਈ ਹੋਣੀ ਚਲੇ ਗਏ, ਕਹਿੰਦੇ ਚਲੇ ਗਏ ਚਲੇ ਗਏ। ਤੇ ਇੱਧਰ ਟਾਈਲਾਂ ਲਾਉਣ ਵਾਲੀਆਂ ਲਾਈ ਜਾਂਦੇ ਸੀਗੇ, ਟਾਈਮ ਹੋ ਗਿਆ ਪੂਰਾ ਉਹਨਾਂ ਦਾ, ਤੇ ਕੱਲ੍ਹ ਨੂੰ ਪੂਰਾ ਹੋ ਜਾਊਗਾ ਕੰਮ ਮਿਸਤਰੀਆਂ ਦਾ, ਕੱਲ੍ਹ ਨੂੰ ਨਿਬੜ ਜਾਊਗਾ। ਇੱਧਰਲੇ ਪਾਸੇ ਵੀ ਆਪਣੀ ਸਾਰੀਆਂ ਲੱਗ ਗਈਆਂ, ਕੰਮ ਸੋਹਣਾ ਹੋ ਗਿਆ। ਬਸ ਰੇਤਾ ਪਰੇ ਹੋ ਜਾਊਗਾ ਨਾ, ਫਿਰ ਸਾਫ਼ ਕਲੀਅਰ ਟੱਪੂਗਾ। ਸ਼ਾਬਾਸ਼ ਏ ਤੇਰੇ।
ਪਰ ਹੁਣ ਠੀਕ ਲੱਗਦੀ ਆ ਗਰਿੱਲਾਂ ਲੱਗੀਆਂ ਨਾ। ਤੂੰ ਚੋਰਾਂ ਨੂੰ ਦਿਖਾ ਦੇ। ਦੇਖੋ ਹੁਣ ਪਤਾ ਲੱਗਦਾ, ਪਹਿਲਾਂ ਤਾਂ ਕਿੱਡਾ ਗਾਰਡਨ ਭੈੜਾ ਲੱਗਦਾ ਸੀਗਾ, ਹੁਣ ਇੰਨੇ ਨਾਲ ਵਧੀਆ ਲੱਗਣ ਲੱਗ ਗਿਆ। ਮਾਲੀ ਵੀ ਆ ਗਿਆ ਸਾਡਾ।
ਕੌਣ ਆਦੇ ਪਾਪਾ ਵਾਂਗੂ ਰੱਖਦਾ, ਤੇਰੀਆਂ ਗੱਲਾਂ ਕਰਦੇ ਆ ਛੋਟੇ ਸੋਨੂ? ਹਾਂ ਛੋਟੇ ਸੋਨੂ, ਚੱਲ ਚਲੀਏ।
ਹਾਰਨ ਮਾਰਦਾ ਹੈ। ਗਰਮ ਨਹੀਂ ਤੈਨੂੰ ਬਿਠਾ ਦਿੰਦੇ।
ਜਾਇਆ ਕਰੂਗਾ ਜਾਇਆ, ਹਨਾ ਵੀ ਕਿ ਮੈਂ ਕਿਹੜਾ ਲੈਣਾ?
ਆਹ ਵਾਲਾ।
ਇਹ ਵਾਲਾ ਪਸੰਦ ਆ।
ਤੇ ਇਹਦਾ ਇਹ ਫਾਇਦਾ, ਇਹ ਵੱਡਾ, ਬਟ ਇਹ ਆਪਣੀ ਬਾਰੀ 'ਚ ਨਹੀਂ ਆਉਣਾ। ਇਹ 15 ਲੀਟਰ ਦਾ ਹੈ।
ਪਰ ਇਹ ਲਾਉਣ ਦੀ ਜਗ੍ਹਾ ਨਹੀਂ ਹੈਗੀ।
ਵੀਰੇ ਫਰਕ ਲੀਟਰ ਨਾਲ ਬੜਾ ਜ਼ਿਆਦਾ ਫਰਕ ਨਹੀਂ ਪੈਂਦਾ ਵੈਸੇ ਵੀ, ਕਿਉਂ ਇਹਨਾਂ ਦਾ ਆਟੋਮੈਟਿਕ ਕੰਮ ਕਰਨਾ ਵੀਰ ਜੀ।
ਆਹ ਤਾਂ 3 ਲੀਟਰ ਦਾ ਫਰਕ ਹੀ ਪਿਆ।
ਅੱਜ ਕੱਲ੍ਹ ਲਾਈਟਾਂ ਜਾਂਦੀ ਨੇ ਆਪਣੇ, ਜੋ ਟੈਂਕ ਭਰ ਗਿਆ ਮਸ਼ੀਨ ਬੰਦ ਹੋ ਜਾਣੀ ਆ।
ਹੂੰ ਹੂੰ
ਤੁਸੀਂ ਇੱਕ ਗਲਾਸ ਵੀ ਕੱਢੋਗੇ ਮਸ਼ੀਨ ਫੇਰ ਚੱਲ ਪਏਗੀ।
ਹੂੰ ਹਾਂ, ਉਹ ਤਾਂ ਹੀ ਹੁੰਦੀ ਹੈ।
ਹਾਂ, ਇਹ ਨਾਲ ਹੀ, ਹਾਂਜੀ ਹਾਂਜੀ,
ਹਾਂ, ਇਹਦਾ ਮਤਲਬ ਕਿ ਬੜਾ ਜ਼ਿਆਦਾ ਫਰਕ, ਪਹਿਲਾਂ ਫਰਕ ਪੈਂਦਾ ਹੁੰਦਾ ਸੀ ਜੋ ਲਾਈਟਾਂ ਬਹੁਤ ਜਾਂਦੀਆਂ ਸੀ 4-4 5-5 ਘੰਟੇ।
ਹੂੰ
ਹਾਂ।
ਉਹ ਕੰਪਨੀ 3500 ਮੰਗਿਆ ਉਹਨਾਂ ਤੋਂ, ਉਹਨਾਂ ਸਾਨੂੰ ਵਾਪਸ ਕਰਕੇ ਗੰਗਾ ਜਲ ਲਵਾ ਲਿਆ ਸੀ ਜੀ।
ਅੱਛਾ ਜੀ।
ਜਿਵੇਂ ਕਿ ਮੈਨੂੰ ਦੇਖੋ ਨਹੀਂ, ਮੈਂ ਦੱਸ ਰਿਹਾ
ਇੰਨੇ ਪੈਸੇ ਲਾ ਕੇ ਵੀ ਹੈ ਨਾ।
ਗੱਲ ਉੱਥੇ ਗੰਗਾ ਜਲ ਤੇ ਆ ਗਈ।
ਤੁਹਾਨੂੰ, ਨਹੀਂ
ਹੂੰ
ਨਹੀਂ, ਸਮਝ ਗਿਆ ਮੈਂ, ਤੁਹਾਡੀ ਗੱਲ ਸਮਝ ਗਿਆ।
ਨਹੀਂ, ਇੱਕ ਮਿੰਟ, ਨਹੀਂ ਜੇ 35 ਪੀਸੀਬੀ ਆ,
ਹੂੰ
ਹਾਂਜੀ, ਓਕੇ।
ਉਹ ਇਹਦੇ ਵਿੱਚ ਪੀਸੀਬੀ ਹੈ ਹੀ ਨਹੀਂ। ਪੀਸੀਬੀ ਦਾ ਰੋਲ ਹੈ ਨਹੀਂ ਐਕਚੁਅਲੀ।
ਹਾਂ।
ਪਾਣੀ ਸਾਫ਼ ਕਰਨਾ ਫਿਲਟਰਾਂ ਨੇ, ਪਾਣੀ ਸਾਫ਼ ਕਰਨਾ ਜੀ ਫਿਲਟਰਾਂ ਨੇ।
ਹੂੰ
ਮੇਰੀ ਗੱਲ ਸਮਝ ਰਹੇ ਹੋ? ਇਹ ਫਿਲਟਰ ਲੱਗੇ, ਇਹਨਾਂ ਨੇ ਪਾਣੀ ਸਾਫ਼, ਇਲੈਕਟ੍ਰੋਨਿਕ ਚੀਜ਼ਾਂ ਦਾ ਮਸ਼ੀਨ ਚਲਾਉਣਾ,
ਹਾਂਜੀ ਹਾਂਜੀ, ਫਿਲਟਰ ਨਹੀਂ ਕਰਨਾ, ਹਾਂਜੀ। ਚਲਾਉਣਾ ਕਰਨਾ,
ਹੂੰ
ਪਾਣੀ ਤਾਂ ਇਹਨਾਂ ਵਿੱਚ ਟੱਪਣਾ, ਇਹਨਾਂ ਵਿੱਚ ਟੱਪਣਾ ਪਾਣੀ ਤਾਂ ਜੀ।
ਇਹਨਾਂ ਨੇ ਪਿਉਰੀਫਾਈ ਕਰਨਾ। ਹਾਂ,
ਹੁਣ ਕੰਪਨੀਆਂ ਕੀ ਕਰ ਰਹੀਆਂ, ਪੀਸੀ ਪਾਤੀ, ਉਹ ਪਾਤਾ, ਆਟੋਮੈਟਿਕ ਸਿਸਟਮ ਕਰਤਾ, ਜੋ ਖਰਾਬ ਹੁੰਦਾ ਖਰਚਾ ਕਿਸ ਤਰ੍ਹਾਂ ਵੱਧ ਜਾਂਦਾ ਜੀ, ਬ੍ਰਾਂਡ ਪਿੱਛੇ ਭੱਜ ਜਾਂਦੇ ਆਪਾਂ।
ਫਿਰ ਆਪਾਂ ਉਹ ਜਿਹੜਾ ਆਪਾਂ ਬ੍ਰਾਂਡ ਪਿੱਛੇ ਭੱਜ ਲੈਂਦੇ ਆ
ਤੇ ਮੈਂ ਕੱਟ
ਅੱਜ ਅਸੀਂ ਇੱਥੇ ਹੀ ਘੁੰਮਦੇ ਫਿਰਦੇ ਹਾਂ ਗੁੰਨੂ ਨੂੰ ਲੈ ਕੇ ਦੁਪਹਿਰ ਦੇ 3 ਵਜੇ ਦੇ। ਕੀ ਹੋ ਗਿਆ? ਹੌਲੀ ਹੋ ਗਏ ਤੁਸੀਂ ਜਨਾਬ ਜੀ? ਹੌਲੀ ਹੋ ਗਏ?
ਤੇ ਤੁਹਾਨੂੰ ਆਵਾਜ਼ ਨਹੀਂ ਆਉਣੀ।
ਉਹ ਦੇਖੋ ਸੂਰਜ, ਉਹ ਸੂਰਜ ਦੇਖੋ, ਉਹ ਚੰਦ, ਸੌਰੀ ਚੰਦ, ਉਹ ਸੀਗਾ ਪੂਰਾ
ਮੈਨੂੰ ਸੜਕ ਤੇ ਉੱਚੀ ਬੁਲਾਉਂਦੇ ਆ। ਕਿੱਥੇ ਹੈ ਚੰਦ? ਚੰਦਾ ਮਾਮਾ ਕੋਠੀਆਂ ਦੇ ਉੱਪਰ ਜਾ ਵੜਿਆ।
ਐਕਰੋਗਾਰਡ ਦੇਖਣਾ
ਚੰਦਰਾ ਮਾਮਾ, ਚੰਦਰਾ ਮਾਮਾ, ਚੰਦਾ ਮਾਮਾ ਜੀ, ਚੰਦਾ ਮਾਮਾ।
ਪੂਰਾ ਆਇਆ, ਫੁੱਲ ਮੂਨ ਡੇ ਹੈ, ਪੂਰਨਿਮਾ ਪੂਰਨਿਮਾ
ਫੁੱਲ ਮੂਨ ਡੇ ਅੱਜ ਭਾਈ, ਪੂਰਨੀਮਾਸ਼ੀ ਆਉਣ ਵਾਲੀ ਆ, ਆਈ ਨਹੀਂ ਅੱਜ। ਅਸੀਂ ਕਹੇ ਐਕਰੋਗਾਰਡ ਦੇਖਣ ਆਏ ਸੀ, ਉਹ ਲਵਾਉਣਾਗਾ ਕਿਉਂਕਿ ਹੁਣ ਪਾਣੀ ਦੀ ਬੰਦੀ ਬਹੁਤ ਆ ਤੇ ਔਖਾ ਹੋਈਦਾ ਆਰਓ ਵਾਲੇ ਪਾਣੀ ਨੂੰ ਲੈਣ ਜਾਣ ਵਾਸਤੇ। ਜਨਾਬ ਜੀ ਨੂੰ ਗਰਮੀ 'ਚ ਖੜਨਾ ਪੈਂਦਾ ਲਾਈਨ ਦੇ ਵਿੱਚ। ਜਨਾਬ ਜੀ ਕਹਿੰਦੇ ਮੈਨੂੰ ਤੋਂ ਨਹੀਂ ਲਿਆਂਦਾ ਜਾਂਦਾ, ਆਰਓ ਲਵਾ ਲਓ ਆਪਦਾ। ਦੇ ਤਾਂ ਜਵਾਬ ਘਰ ਵਾਲੇ ਨੇ, ਕਰਾਊਗਾ ਖਰਚਾ ਹੁਣ। ਸਹੀ ਹੈ ਨਾ? ਦੇਤਾ ਜਵਾਬ ਘਰ ਵਾਲੇ ਨੇ, ਦਿੱਤਾ ਜਵਾਬ, ਕਰਨਾ ਪਿਆ ਐਮਰਜੈਂਸੀ ਖਰਚਾ।
ਖਰਚਾ ਕਰਨਾ
ਹੈ।
ਮੇਨ ਮੁੱਦਾ ਵੀ ਦੱਸੋ।
ਹੈ
ਪਾਣੀ ਆਰਓ ਸਾਰੇ ਖਰਾਬ ਆ,
ਆਰਓ ਖਰਾਬ ਆ ਜਿਹੜੇ ਜੀ ਸਰਕਾਰੀ ਲੱਗੇ ਹੋਏ ਆ ਨੇੜੇ ਤੇੜੇ ਵਾਲੇ ਸਾਰੇ, 5 ਤੋਂ 6 ਆਰਓ ਸਾਰੇ ਖਰਾਬ ਆ, ਦੂਰ ਦੂਰ ਲੱਭਣਾ ਪੈਂਦਾ। ਫਿਰ ਤੁਹਾਨੂੰ ਪਤਾ ਹੀ ਹੈ ਗਰਮੀ ਕਿੰਨੀ ਆ, ਇਸ ਕਰਕੇ ਆਪਾਂ ਇਹ ਵੀ ਕੰਡਾ ਕੱਢ ਹੀ ਦੇਣਾ ਹੁਣ।
ਕਦੋਂ ਲਵਾਂਗੇ?
ਠੀਕ ਹੈ ਜੀ, ਲੈ ਲਾਂਗੇ ਬਸ ਹੁਣ ਦੇਖ ਆਂਦਾ ਤਾਂ ਬਸ ਲੈ ਹੀ ਲੈਣਾ।
ਦੋਨੋਂ ਪਸੰਦ ਕਰਿਆ ਜੀ।
ਗੁੰਨੂ ਪਸੰਦ ਕਰਿਆ ਹੀ ਤੇ ਆਪਾਂ ਚੱਕ ਹੀ ਲਿਆਉਣਾ ਹੁਣ। ਕੱਲ ਨੂੰ ਪੀਟੀਐਮ ਅਟੈਂਡ ਕਰ ਲਈਏ, ਫਿਰ ਆਪਾਂ ਚੱਕ ਦੇਣੇ ਆ ਫਟੇ।
ਆ ਠੀਕ ਹੈ, ਫਿਰ ਕੱਲ ਲੱਗ ਜੂਗਾ, ਨਜ਼ਾਰਾ ਆ ਜਾਊਗਾ।
ਤੇਰੇ ਪਾਪਾ ਦਾ ਪਾਣੀ ਤੋਂ ਛੁਡਾ ਦੇਣਾ ਆਪਾਂ ਖਹਿੜਾ। ਮੁੰਡੇ ਨੂੰ ਗਰਮੀ 'ਚ ਕੰਮ ਨਹੀਂ ਕਰਾਉਣਾ ਆਪਾਂ, ਗਰਮੀ ਨਹੀਂ ਲੱਗਣ ਦੇਣੀ ਘਰ ਵਾਲੇ ਨੂੰ।
ਸਹੀ ਹੈ।
ਠੀਕ ਹੈ ਜਨਾਬ ਜੀ?
Thank you.
ਉਹ ਦੇਖਣ ਲੱਗੀ ਕਿ ਮੈਨੂੰ ਸਲੂਟ ਮਾਰਿਆ।
ਆਂਟੀਆਂ ਦੇਖਦੀਆਂ ਸੀ ਉੱਥੇ ਬੈਠੀਆਂ, ਕਹਿੰਦੀਆਂ ਹੋਣੀਆਂ ਕੀ ਕਰਦੇ ਜਾਂਦੇ ਆ ਕਮਲੇ ਲੋਕ। ਤੈਨੂੰ ਕਾਹਦਾ ਹਾਸਾ ਆਈ ਜਾਂਦਾ? ਤੈਨੂੰ ਕਿਹੜਾ ਪਸੰਦ ਆਇਆ?
ਮੈਨੂੰ
ਪਹਿਲੇ ਨੰਬਰ ਵਾਲਾ ਜਾਂ ਵਿਚਕਾਰਲਾ?
ਚੌੜਾ ਲਸ।
ਥਰਡ ਵਾਲਾ।
ਤੈਨੂੰ ਥਰਡ ਵਾਲਾ? ਤੁਹਾਨੂੰ?
ਪਹਿਲੇ ਵਾਲਾ। ਹੋ ਜੀ, ਕਹਿੰਦੇ ਘਰੇ ਬਣਾਇਆ ਅੱਜ ਪਨੀਰ, ਜਵਾਕਾਂ ਦੀ ਫਰਮਾਇਸ਼ ਤੇ ਬਣਾਇਆ ਅੱਜ ਘਰੇ ਕੜਾਈ ਪਨੀਰ ਬਣਾਇਆ ਮੈਡਮ ਨੇ। Thank you.
ਸੈਬੂ ਕਿਵੇਂ ਬਣਿਆ? ਇਹ ਆਹ ਪਨੀਰ ਭਾਲਦਾ ਹੈ, ਇਹ ਦੂਜਾ ਨਹੀਂ ਖਾਂਦਾ, ਭੁਰਜੀ ਵੀ ਨਹੀਂ ਖਾਂਦਾ ਤੇ ਸੁੱਕਾ ਜਿਹੜਾ ਆਪਾਂ ਬਣਾਉਂਦੇ ਨੇ ਚੀਜ਼ ਚਿੱਲੀ ਵਾਂਗੂ ਸ਼ਿਮਲਾ ਮਿਰਚ ਉਹ ਪਾ ਕੇ,
ਭੁਰਜੀ।
ਹਾਂ,
ਹਾਂ,
ਉਹਦੇ ਚ ਕੱਲਾ ਪਨੀਰ ਪਨੀਰ ਕੱਢ ਕੇ ਖਾਂਦਾ, ਫਿਰ ਬਾਕੀ ਪਿਆਜ਼ ਤੇ ਸ਼ਿਮਲਾ ਮਿਰਚ ਛੱਡ ਦਿੰਦਾ।
ਯੈਸ।
ਆ ਹੋ ਜਾ ਪਨੀਰ ਬਹੁਤ ਸਵਾਦ ਹੈ। ਐਂਡ
ਅਸੀਂ ਰੈਸਪੀ ਟਰਾਈ ਦਿਖਾਈ ਨਹੀਂ, ਬਹੁਤ ਵਾਰੀ ਦਿਖਾਈ ਹੈ। ਅਸੀਂ ਕਿਹਾ ਚੱਲ ਕੀ ਦਿਖਾਉਣੀ ਹੈ, ਖਾਂਦੇ ਹੀ ਦਿਖਾਵਾਂਗੇ।
ਖਾਂਦੇ ਹੀ ਦਿਖਾਵਾਂਗੇ ਅੱਜ। ਵੈਸੇ ਵੀ ਅਸੀਂ ਲੇਟ ਹੋ ਗਏ ਸੀ ਬਾਜ਼ਾਰੋਂ ਆਉਂਦੇ।
ਬਾਜ਼ਾਰੋਂ ਲੇਟ ਹੋ ਗਏ ਅਸੀਂ, ਐਕਰੋਗਾਰਡ ਲੈਣ ਗਏ ਸੀ ਨਾ, ਐਕਰੋਗਾਰਡ।
ਉਹ ਕਿੰਦਾ
ਸੈਬਨ ਤਾਂ ਪਤਾ ਹੀ ਨਹੀਂ,
ਸੈਬੂ ਨੂੰ ਪਤਾ ਹੀ ਨਹੀਂ,
ਸਬੂ ਆਪ?
ਬਾਅਦ ਚੋਂ ਦੱਸਾਂਗੇ ਤੁਹਾਨੂੰ।
ਉਦੋਂ ਹੀ ਦੱਸਾਂਗੇ ਜਦੋਂ ਲੱਗ ਗਿਆ।
ਹਾਂ, ਉਦੋਂ ਹੀ ਦੱਸਾਂਗੇ। ਹਾਂ,
ਪਨੀਰ ਛੋਟਾ ਪੀਸ ਕਰ ਲਾ।
ਦੱਸ ਦੋ, ਨਹੀਂ ਤਾਂ ਬੁਰਾ ਹੋ ਜੂ।
ਓਏ ਧਮਕੀ ਕੀ ਕਿਹਾ ਸੀ ਸੈਬੂ?
ਕੀ ਕਹਿੰਦਾ?
ਪਾਪਾ ਨੂੰ ਛੋੜੀ ਨਹੀਂ
ਤੁਸੀਂ ਦੱਸ ਦੋ,
ਦੱਸ ਜਲਦੀ।
ਤੁਸੀਂ ਦੱਸ।
ਕਹਿੰਦਾ ਦੱਸ ਦਿਓ ਨਹੀਂ ਤਾਂ ਬੁਰਾ ਹੋ ਜੂ।
ਉਈ ਕਹੀ ਜਾਂਦੇ ਸੀ ਤਾਂ ਹਾਂ ਮੰਮੀ, ਉਹੀ ਕਹੀ ਜਾਂਦੇ ਨਾ ਆਪਾਂ।
ਤੇਰੀ ਮੰਮੀ ਅੱਧੀ ਰੋਟੀ ਵੀ ਖਾ ਗਈ।
ਪੁੱਛ ਲੈ ਮੰਮੀ।
ਐਕਰੋਗਾਰਡ ਸੈਬੂ, ਐਕਰੋਗਾਰਡ।
ਐਗਰੋਗਾਰਡ, ਐਗਰੋਗਾਰਡ। ਚੁੱਪ ਰਹੋ, ਮੈਨੂੰ ਸਾਰਾ ਪਤਾ ਹੁੰਦਾ, ਝੂਠ ਬੋਲਦੇ ਹੋ ਤੁਸੀਂ।
ਕੀ ਕੀ ਝੂਠ ਬੋਲਿਆ?
ਸਰੀ
ਮੈਂ ਬੋਲਿਆ ਤਾਂ ਮੈਂ ਕੱਢ ਕੇ ਦੋ, ਨਹੀਂ ਤਾਂ।
ਕਦੇ ਕਦੇ ਤਾਂ ਸਵਾਲ ਡੇਲੀ ਡੇਲੀ। ਕੀ ਕੱਢ ਕੇ ਦਈਏ? ਐਕਰੋ ਕਾਰਡ।
ਹਾਂ,
ਇਹਨੂੰ ਐਕਰੋ ਕਾਰਡ ਦਾ ਪਤਾ ਹੀ ਨਹੀਂ ਕੀ ਹੈ, ਕਹਿੰਦਾ ਕੱਢ ਕੇ ਦੋ। ਐਕਰੋ ਕਾਰਡ ਬਹੁਤ ਫਿਲਟਰ ਲਵਾਵਾਂਗੇ ਆਪਾਂ ਘਰੇ ਪਾਣੀ ਵਾਲਾ।
ਜਿਹੜਾ ਆਪਣੇ ਪਹਿਲਾਂ ਨਹੀਂ ਪੁਰਾਣਾ ਨਹੀਂ ਲੱਗਿਆ ਸੀ ਬਲੂ ਕਲਰ ਦਾ?
ਉਦੋਂ ਤਾਂ ਹੈਗਾ ਸੀ ਉਦੋਂ।
ਸੈਬੂ ਨੂੰ ਕੀ ਪਤਾ ਪੁਰਾਣੀਆਂ ਗੱਲਾਂ।
ਅੱਛਾ, ਇਹ ਨਹੀਂ ਸੀਗਾ।
ਉਹ
ਹਾਂ ਸੱਚੀ ਤੇ ਸੀ ਨਹੀਂ।
ਸੈਬੂ ਆਪਣੇ ਉੱਪਰ ਪਿਆ ਹੁੰਦਾ ਸੀ, ਲਾ ਕੇ ਰੱਖਿਆ। ਆਪਾਂ ਨਵਾਂ ਆਰਓ ਲਵਾਵਾਂਗੇ ਰਸੋਈ ਦੇ ਵਿੱਚ।
ਤਰੀ ਖਾਣੀ ਆ।
ਫਿਰ ਜੇ
ਅੱਛਾ,
ਤਰੀ ਹੋਈ ਖਵਾਈ ਸੀ ਮੈਂ,
ਪਨੀਰ ਸੀਗਾ ਨਾ,
ਉੱਪਰ ਉੱਪਰ ਜੰਗਲ ਵਾਲਾ
ਤਰੀ ਵੀ ਤਾਂ ਸੀਗੀ, ਕੱਲਾ ਪਨੀਰ ਥੋੜੀ ਸੀਗਾ।
ਕੱਟ ਦੇ ਕਰੇ।
ਜਿੱਥੇ ਸਮਰੀਤ ਹੋਰਾਂ ਦੇ ਘਰੇ
ਉਹਨਾਂ ਦੇ ਕਹਿਣ ਲੱਗੇ
ਇਹ ਵਾਲਾ ਅੱਛਾ ਬੰਦਾ ਉਹਨੂੰ ਖੋਲ ਦਿੰਦਾ, ਖੁਦ ਕੇ ਪਾਣੀ ਚੱਲਦਾ।
ਕੈਂਟ ਦਾ ਲੱਗਿਆ ਐਕਰੋ ਗਾਰਡ ਦਾ। ਹਾਂ, ਫਿਰ ਆਪਾਂ ਪਾਣੀ ਨਹੀਂ ਕੈਨੀ ਲੈ ਕੇ ਆਇਆ ਕਰਨੀ ਘਰੇ ਪਾਣੀ।
ਹਾਂ, ਮੈਂ ਖੋ ਬਿਜਲੀ ਆ।
ਫਿਰ ਗਵਾਂਢੀਆਂ ਤੋਂ ਪਾਣੀ ਨਹੀਂ ਲੈਂਦੇ।
ਮੋਟਰ ਦਾ ਪਾਣੀ ਪੀਆ ਕਰਾਂਗੇ, ਫਰੈਸ਼ ਫਰੈਸ਼ ਵਾਟਰ। ਗਾਇਸ, ਮੈਂ ਅੱਜ ਇਹ ਤੋਂ ਕਮੈਂਟ ਰੀਡ ਕਰਨ ਜਾ ਰਿਹਾ।
ਕੌਣ ਹੈ ਇਹ ਤਾਂ
ਦੱਸੋ।
ਪੜ੍ਹ ਲੇਗਾ ਤੂੰ?
Aulakh designer, nice home ਜੀ।
ਕਿ thank you ਤੁਹਾਡਾ।
Thank you ਤੁਹਾਡਾ ਬਹੁਤ ਬਹੁਤ thank you.
ਕੀ ਲਿਖਿਆ ਉਹਨਾਂ ਨੇ?
ਉਹਨਾਂ ਨੇ ਲਿਖਿਆ ਨਾਈਸ ਹੋਮ ਜੀ। ਓਕੇ ਜੀ, thank you ਤੁਹਾਡਾ ਸਾਡਾ ਘਰ ਸੋਹਣਾ ਦੱਸਣ ਵਾਸਤੇ, ਬਹੁਤ ਬਹੁਤ ਧੰਨਵਾਦ। ਤੇ ਨੈਕਸਟ ਹੈ ਜੀ।
ਸੈਕਿੰਡ ਕਮੈਂਟ ਹੈਗਾ ਬਨ ਫੈਮਿਲੀ ਵਾਲਿਆਂ ਜੀ ਦਾ। ਗਾਇਸ, ਬਨ ਫੈਮਿਲੀ ਵਾਲਿਆਂ ਦੇ ਤਾਂ ਤਿੰਨ ਚਾਰ ਕਮੈਂਟ ਆਏ ਸੀ, ਪਰ ਆਪਾਂ ਇੱਕ ਰੀਡ ਕਰਾਂਗੇ। ਹਾ ਹਾ ਹਾ, ਦੀਦੀ ਵੀਰੇ ਤੁਹਾਨੂੰ ਗੱਡੀ ਨੀਚੇ ਹੀ ਦੇ ਦੇਣਾ ਸੀ।
ਵੀਰੇ ਨੇ ਤੁਹਾਨੂੰ ਗੱਡੀ ਦੇ ਨੀਚੇ ਦੇ ਦੇਣਾ ਸੀ।
ਨੀਚੇ ਦੇ ਦੇਣਾ ਸੀਗਾ। Thank you.
Funny comment ਸੀਗਾ ਜੀ, ਤੇ ਬਾਕੀ ਵੀ ਤੁਹਾਡੇ ਕਮੈਂਟਸ ਬਹੁਤ ਸੋਹਣੇ ਸੀਗੇ, ਤੇ ਪਰ ਇਹ ਸਭ ਤੋਂ ਬੈਸਟ ਕਮੈਂਟ ਸੀਗਾ।
ਮੈਂ ਆਪਕੀ ਪਸੰਦ ਦਾ ਰੱਬ ਦਾ।
ਤੇ ਨੈਕਸਟ ਹੈ ਜੀ।
ਨੈਕਸਟ ਕਮੈਂਟ ਹੈਗਾ, ਜਿਹੜਾ ਬੈਸਟ ਕਮੈਂਟ ਹੈਗਾ, ਉਹ ਆਪਾਂ ਰੀਡ ਕਰਨ ਜਾ ਰਹੇ ਹਾਂ। ਮਨਦੀਪ ਕੌਰ vlogs, ਇਹਨਾਂ ਦਾ ਰਾਣੀ ਸੁੰਦਰਾ ਬਹੁਤ ਅੱਤ ਨੇਮ ਹੈ, ਮੈਂ ਵੀ ਗੱਡੀ ਦਾ ਨਾਂ ਰਾਣੀ ਸੁੰਦਰਾ ਰੱਖਣਾ ਹੈ। ਕਹਿੰਦੇ ਕਿ ਆਪਣੇ ਉਹਨਾਂ ਦੀ ਗੱਡੀ ਦਾ, ਕਹਿੰਦੇ ਕਿ ਅਸੀਂ ਜਿਹੜੀ ਤੁਹਾਡੀ ਰਾਣੀ ਸੁੰਦਰਾ ਦਾ ਨੇਮ ਹੈ ਉਹ ਬਹੁਤ ਸੋਹਣਾ ਹੈ, ਹਨਾ, ਤੇ ਮੈਂ ਵੀ ਆਪਦੀ ਗੱਡੀ ਦਾ ਇਹੀ ਸੇਮ ਨੇਮ ਰੱਖਣਾ। Thank you ਜੀ, ਸੋ ਮੱਚ thank you. ਜੋ ਤੁਸੀਂ ਰੱਖੋਗੇ ਸਾਨੂੰ ਜ਼ਰੂਰ ਦੱਸਿਓ। ਗਾਇਸ, ਫਿਰ ਅੱਜ ਦਾ vlog ਆਪਾਂ ਇੱਥੇ ਹੀ ਕਰਦੇ ਐਂਡ। ਕਮੈਂਟਸ ਆਪਾਂ ਰੀਡ ਕਰ ਲਏ ਸੀਗੇ, ਠੀਕ ਹੈ? ਫਿਰ ਨੈਕਸਟ ਟਾਈਮ ਕੱਲ ਰੀਡ ਕਰਾਂਗੇ। ਸੋਹਣੇ ਸੋਹਣੇ ਕਮੈਂਟ ਤੁਸੀਂ ਕਰਕੇ ਜਾਇਓ, ਠੀਕ ਹੈ? ਜਿੰਨਾ ਦਾ ਸੋਹਣਾ ਕਮੈਂਟ ਹੋਊਗਾ ਉਹੀ ਆਪਾਂ ਰੀਡ ਕਰਾਂਗੇ। ਫਿਰ ਓਕੇ ਜੀ, ਬਾਏ ਬਾਏ, ਗੁੱਡ ਨਾਈਟ। ਅੱਜ ਦਾ vlog ਇੱਥੇ ਕਰਦੇ ਐਂਡ। ਕੱਲ ਮਿਲਦੇ ਇੱਕ ਹੋਰ ਨਵੇਂ vlog ਦੇ ਨਾਲ। ਲਾਈਕ, ਸ਼ੇਅਰ, ਕਮੈਂਟ ਕਰਿਓ ਜਰੂਰ ਜਾਇਓ। ਓਕੇ ਜੀ, ਬਾਏ ਬਾਏ, ਗੁੱਡ ਨਾਈਟ, ਧੰਨਵਾਦ, ਬਾਏ ਬਾਏ।